ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜੀ ਦਾ ਇੱਕ ਸਿੱਖ ਸੀ ਬਿਹਾਰ ਦੇ ਵਿੱਚ, ਜਿਹਦਾ ਇਤਿਹਾਸ ਦੇ ਪੰਨਿਆਂ ਦੇ ਅੰਦਰ ਨਾਮ ਭਾਈ ਫੱਗੂ ਕਰਕੇ ਆਉਂਦਾ ਆ, ਤੇ ਉਹਨੂੰ ਸਾਰੇ ਪਿਆਰ ਦੇ ਨਾਲ ਕਹਿੰਦੇ ਸੀ ਚਾਚਾ ਫੱਗੋ। ਕਈ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਜਗਤ ਮਾਮਾ ਕਹਿ ਦਿੰਦੇ ਨੇ ਜਾਂ ਜਗਤ ਚਾਚਾ ਕਹਿ ਦਿੰਦੇ ਨੇ। ਉਹ ਭਾਈ ਫੱਗੋ ਨੂੰ ਜਿਹੜੇ ਸਾਰੇ ਚਾਚਾ ਫੱਗੋ ਕਿਹਾ ਕਰਦੇ ਸੀ, ਪਰ ਬੜੇ ਪਿਆਰ ਵਾਲਾ ਸੀ, ਬੜੀ ਭਾਵਨਾ ਵਾਲਾ ਸੀ ਉਹ ਗੁਰੂ ਕੇ ਸਿੱਖ। ਉਹ ਆਪਣੇ ਇਲਾਕੇ ਦੇ ਅੰਦਰ ਜਦੋਂ ਵਿਚਰਦਾ ਸੀ, ਰੱਬ ਨੇ ਦਿੱਤਾ ਵੀ ਉਸ ਨੂੰ ਬੜਾ ਕੁਝ ਸੀਗਾ। ਕਈ ਵਾਰ ਇਹ ਹੁੰਦਾ ਹੈ ਕਿ ਰੱਬ ਸੰਸਾਰੀ ਤੌਰ ਤੇ ਸਾਨੂੰ ਦੇ ਬੜਾ ਕੁਝ ਛੱਡਦਾ ਹੈ, ਲੇਕਿਨ ਸਾਡਾ ਆਪਣਾ ਆਹ ਜਿਹੜੀ ਭਾਵਨਾ ਹੁੰਦੀ ਹੈ, ਬੜੀ ਕਮਜ਼ੋਰ ਹੁੰਦੀ ਹੈ। ਅਸੀਂ ਜਿਵੇਂ ਜਿਵੇਂ ਬੰਦੇ ਦੀ ਬਾਹਰੋਂ ਦੌਲਤ ਵਧਣੀ ਸ਼ੁਰੂ ਹੁੰਦੀ ਹੈ ਨਾ, ਤਿਵੇਂ ਤਿਵੇਂ ਬੰਦਾ ਅੰਦਰੋਂ ਆਪਣੇ ਆਪ ਨੂੰ ਭਾਗਾਂ ਵਾਲੋ ਸੰਕੋਚਣਾ ਸ਼ੁਰੂ ਕਰ ਦਿੰਦਾ ਹੈ। ਤਾਂ ਹੀ ਤੇ ਕਿਹਾ ਸੀ ਇੱਕ ਜਗ੍ਹਾ, "ਸੂਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ", ਉਹਨੂੰ ਸੂਮ ਕਿਹਾ ਜਾਂਦਾ ਆ। ਪਰ ਇਹ ਤੇ ਉਦੋਂ ਪਤਾ ਲੱਗਦਾ ਹੈ, ਕਹਿੰਦੇ ਨੇ, "ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ।" ਉਹ ਫੈਸਲਾ ਕਰੇਗਾ ਵੀ ਇਹ ਧਨ ਕਿਹਦਾ ਸੀ ਤੇ ਕਿਹਦਾ ਨਹੀਂ। ਖੈਰ, ਭਾਈ ਫੱਗੋ, ਉਹਨੇ ਆਪਣੇ ਇਲਾਕੇ 'ਚ ਨਾ ਕਾਰ ਭੇਟਾ ਇਕੱਠੀਆਂ ਕਰੀ, ਜਿਹੜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮੇਂ ਤੋਂ ਚੱਲਦੀ ਆ ਰਹੀ ਸੀ। ਉਹਨੇ ਭਾਈ ਫੱਗੋ ਨੇ ਪਿੰਡਾਂ ਪਿੰਡਾਂ 'ਚ ਘਰ ਘਰ ਜਾਣਾ ਤੇ ਜਾ ਕੇ ਭੇਟਾ ਜਿਹੜੀ ਹੈ ਨਾ, ਉਹ ਇਕੱਠੀ ਕਰਕੇ ਲਿਆਉਣੀ ਤੇ ਉਹਨੇ ਉਹ ਭੇਟਾ ਨੂੰ ਹੁੰਡੀ ਦੇ ਰੂਪ ਅੰਦਰ ਪੰਜਾਬ ਦੀ ਧਰਤੀ ਨੂੰ ਭੇਜ ਦੇਣੀ। ਹੁੰਡੀ ਮੈਂ ਪਰਸੋਂ ਚੌਥੇ ਤੁਹਾਨੂੰ ਸ਼ਾਇਦ ਦੱਸਿਆ ਸੀਗਾ, ਹੁੰਡੀ ਚੈੱਕ ਜਾਂ ਡਰਾਫਟ ਉਹਨੂੰ ਕਿਹਾ ਜਾਂਦਾ। ਅੱਜ ਦੇ ਸਮੇਂ ਆਪਾਂ ਚੈੱਕ ਕਹਿ ਦਿੰਦੇ ਆ, ਉਸ ਸਮੇਂ ਹੁੰਡੀ ਹੁੰਦੀ ਸੀਗੀ। ਇੱਕ ਜਗ੍ਹਾ ਤੇ ਪੈਸੇ ਜਮ੍ਹਾਂ ਕਰਾ ਦੇਣੇ, ਉੱਥੋਂ ਕਾਗਜ਼ ਦਾ ਟੁਕੜਾ ਲਿਖਵਾ ਲੈਣਾ ਤੇ ਫਿਰ ਅਗਾਂਹ ਜਿੱਥੇ ਵੀ ਜਾਣਾ ਤੇ ਉੱਥੋਂ ਜਾ ਕੇ ਉਸ ਦੇ ਬੰਦਿਆਂ ਦੇ ਕੋਲੋਂ ਜਾਂ ਕਿੱਥੋਂ ਵੀ ਕਢਵਾ ਲੈਣੀ। ਵਪਾਰੀ ਲੋਕਾਂ ਦਾ ਸੀ ਇਹ ਕੰਮ। ਉਹਨੇ ਹੁੰਡੀ ਬਣਾ ਕੇ ਪੰਜਾਬ ਦੀ ਧਰਤੀ ਨੂੰ ਉਹ ਕਾਰ ਭੇਟਾ ਸਾਰੀ ਭੇਜ ਦੇਣੀ। ਉਹਦੇ ਘਰ ਨਾ ਮਕਾਨ ਬਣਨ ਲੱਗ ਪਿਆ ਸੁੰਦਰ। ਤੇ ਜਦੋਂ ਘਰ ਮਕਾਨ ਬਣਾਇਆ, ਉਹਨੇ ਬੜ੍ਹਈ ਲਾਏ, ਮਿਸਤਰੀ ਲਾਏ, ਉਹਨੇ ਇੱਕ ਮੰਜਾ ਤਿਆਰ ਕਰਵਾਇਆ, ਉਹਦੇ ਤੇ ਬਿਸਤਰਾ ਵਿਛਾਇਆ। ਬੜੀ ਪਿਆਰ ਵਾਲੀ ਗੱਲ ਹੈ, ਸੁਣਨਾ ਧਿਆਨ ਦੇ ਨਾਲ। ਉਹਨੇ ਮੰਜਾ ਤਿਆਰ ਕਰਵਾਤਾ, ਬਿਸਤਰਾ ਵਿਛਾ ਦਿੱਤਾ, ਰਹਿੰਦਾ ਆਪ। ਇੱਕ ਘਰ ਬਣਾਇਆ ਤੇ ਬਣਾਉਣ ਵਾਲੇ ਮਿਸਤਰੀ ਨੂੰ ਇਹ ਗੱਲ ਕਹਿੰਦਾ ਹੈ ਕਿ ਮੇਰੇ ਘਰ ਦਾ ਦਰਵਾਜ਼ਾ ਹੈ ਜਿਹੜਾ, ਇਹ ਬਹੁਤ ਉੱਚਾ ਰੱਖਣਾ। ਹੁਣ ਬਣਾਉਣ ਵਾਲੇ ਨੇ ਗੱਲ ਕਹੀ, ਉਹ ਕਹਿੰਦਾ ਹੈ, ਭਾਈ ਫੱਗੋ, ਕਿੰਨਾ ਕੁ ਉੱਚਾ? ਕਹਿੰਦਾ, ਇੰਨਾ ਉੱਚਾ ਰੱਖੀਂ ਕਿ ਕੋਈ ਇਨਸਾਨ ਅਗਰ ਮੇਰੇ ਘਰ ਆਏ, ਘੋੜੇ ਤੇ ਚੜ੍ਹਿਆ ਆਏ ਤੇ ਉਹਨੂੰ ਉਤਰਨ ਦੀ ਲੋੜ ਨਾ ਪਏ, ਘੋੜੇ ਤੇ ਚੜ੍ਹਿਆ ਚੜ੍ਹਾਇਆ ਮੇਰੇ ਘਰ ਦੇ ਅੰਦਰ ਪ੍ਰਵੇਸ਼ ਕਰ ਜਾਏ। ਉਹਨੇ ਪੁੱਛਿਆ ਵੀ ਤੈਨੂੰ ਤੇ ਮੈਂ ਵੇਖਿਆ ਤੂੰ ਘੋੜੇ ਤੇ ਚੜ੍ਹਿਆ ਹੁੰਨਾ, ਪਰ ਤੂੰ ਤੇ ਉਤਰ ਕੇ ਘਰ ਆਉਣਾ ਏ, ਤੇ ਕਿਹਦੀ ਉਡੀਕ ਕਰਕੇ ਬੈਠਾ ਆ? ਉਹ ਕਹਿੰਦਾ, ਇਹ ਪਲੰਗ ਮੈਂ ਆਪਣੇ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਵਾਸਤੇ ਬਣਵਾਇਆ ਆ। ਇਹ ਘਰ ਦੇ ਅੰਦਰ ਮੈਂ ਦਰਵਾਜ਼ਾ ਉੱਚਾ ਰੱਖਿਆ ਹੈ ਤਾਂ ਕਿ ਜਦੋਂ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਮੇਰੇ ਘਰ ਵਿੱਚ ਪ੍ਰਵੇਸ਼ ਕਰਨ ਨਾ, ਤੇ ਉਹ ਘੋੜੇ ਤੇ ਚੜ੍ਹ ਕੇ ਪ੍ਰਵੇਸ਼ ਕਰਨ, ਉਹਨਾਂ ਨੂੰ ਉਤਰਨ ਦੀ ਲੋੜ ਨਾ ਪਏ। ਕਹਿੰਦਾ, ਮੈਂ ਰੋਜ਼ ਇਸ ਘਰ ਵਿੱਚ ਆਣ ਕੇ ਇਸ ਮੰਜੇ ਦੇ ਕੋਲ ਬੈਠ ਕੇ ਆਪਣੇ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਾਂਗਾ, ਉਹਨੂੰ ਚੇਤੇ ਵਿੱਚ ਲੈ ਕੇ ਆਇਆ ਕਰਾਂਗਾ। ਗੁਰਮੁਖੋ, ਭਾਈ ਫੱਗੋ ਨਿਤਾ ਪ੍ਰਤੀ ਆਪਣੇ ਕੰਮ ਕਰਦਾ ਰਿਹਾ, ਨਿਭਾਉਂਦਾ ਰਿਹਾ। ਹੁਣ ਜਿਸ ਸਿੱਖ ਦੇ ਅੰਦਰ ਦੀ ਭਾਵਨਾ ਹੋਵੇ, ਹੁਣ ਲੋਕਾਂ ਨੇ ਉੱਥੇ ਇਹ ਵੀ ਕਿਹਾ, ਕਹਿੰਦੇ ਨੇ, ਫੱਗੋ, ਭਾਵਨਾ ਦੇ ਵਹਿਣ ਵਿੱਚ ਕਿੰਨਾ ਵਹਿ ਚੁੱਕਾ ਤੂੰ? ਕਿੱਥੇ ਗੁਰੂ ਪੰਜਾਬ ਦੀ ਧਰਤੀ ਤੇ ਰਹਿੰਦਾ ਹੈ, ਗੁਰੂ ਨਾਨਕ ਤੋਂ ਬਾਅਦ ਕੋਈ ਆਇਆ ਨਹੀਂ ਹੈ, ਤੇ ਕਿੱਥੇ ਅਸੀਂ ਬਿਹਾਰ ਦੀ ਧਰਤੀ ਤੇ ਰਹਿੰਦੇ ਹਾਂ, ਇੱਥੇ ਗੁਰੂ ਕਦੋਂ ਫੇਰਾ ਪਾਏਗਾ? ਤੇ ਭਾਈ ਫੱਗੋ ਕਹਿੰਦਾ ਹੈ, ਜੇ ਮੇਰੇ ਗੁਰੂ ਘਰ ਦੀ ਗੁਰਸਿੱਖ ਭਾਈ ਪਿਆਰੇ ਭਾਈ ਗੁਰਦਾਸ ਜੀ ਇਹ ਗੱਲ ਕਹਿੰਦੇ ਨੇ ਨਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਮੇਰੇ ਅੰਦਰ ਦੀ ਭਾਵਨਾ ਆ ਕਿ ਮੇਰਾ ਗੁਰੂ ਮੇਰੇ ਘਰ ਵਿੱਚ ਇੱਕ ਦਿਨ ਪ੍ਰਵੇਸ਼ ਜ਼ਰੂਰ ਕਰੇਗਾ। ਜਿਹਦਾ ਦਿਲੋਂ ਖਿੱਚ ਹੋਵੇ ਨਾ, ਉਹ ਮਨੁੱਖ ਦੀ ਭਾਵਨਾ ਵੀ ਪੂਰੀ ਹੁੰਦੀ ਆ। ਗੁਰੂ ਤੇ ਭਾਵਨਾ ਬਣਾ ਕੇ ਤੇ ਵੇਖੀਏ, ਅਸੀਂ ਬਣਾਉਂਦੇ ਕਿਹੋ ਜਿਹੀ ਆ? ਮਾਫ਼ ਕਰਨਾ, ਕਈ ਵਾਰ ਸੋਚਣਾ ਹੁੰਦਾ ਹੈ, ਓ ਸਿੱਖਾ, ਤੂੰ ਸੀ ਤੇ ਗੁਰੂ ਤੇਗ਼ ਬਹਾਦਰ ਦਾ ਸਿੱਖ, ਤੇ ਕਿਹੜੇ ਪੀਰਾਂ ਫਕੀਰਾਂ ਤੇ ਬਾਹਮਣਾਂ ਦੇ ਚੱਕਰਾਂ 'ਚ ਪੈ ਚੁੱਕਾ ਹੈ? ਜਿਹੜੇ ਗੁਰੂ ਤੇਗ਼ ਬਹਾਦਰ ਦੇ ਘਰ ਆਣ ਆਣ ਕੇ ਝੋਲੀ ਅੱਡਿਆ ਕਰਦੇ ਸਨ, ਤੂੰ ਅੱਜ ਉਸ ਗੁਰੂ ਤੇਗ਼ ਬਹਾਦਰ ਨੂੰ ਛੱਡ ਕੇ ਤੇ ਉਹਨਾਂ ਦੇ ਕੋਲ ਜਾ ਬੈਠਾ ਆ। ਸੋਚਣਾ ਪਏਗਾ। ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜਦੋਂ ਪੰਜਾਬ ਤੋਂ ਇਸ ਇਲਾਕੇ ਚੋਂ ਲੰਘਦੇ ਹੋਏ ਕਾਸ਼ੀ ਦੀ ਧਰਤੀ ਤੇ ਗਏ ਤੇ ਕਾਸ਼ੀ ਤੋਂ ਅੱਗੇ ਬਿਹਾਰ ਜਾਣ ਲੱਗੇ ਨਾ, ਥੋੜ੍ਹੀ ਦੂਰ ਜਾ ਕੇ ਕਹਿੰਦੇ ਨੇ ਕਿ ਭਾਈ, ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਕਰਕੇ ਆਓ, ਮੈਂ ਥੋੜ੍ਹੀ ਤੇਜ਼ ਜਾਣਾ ਆ।
ਗੁਰੂ ਘੋੜੇ ਤੇ ਚੜ੍ਹਿਆ ਸਪੀਡ ਦੇ ਨਾਲ, ਉਸ ਭਾਈ ਫੱਗੋ ਦੇ ਘਰ ਦਾ ਦਰਵਾਜ਼ਾ ਪਾਰ ਕਰ ਗਏ। ਘੋੜੇ ਤੇ ਚੜ੍ਹੇ ਚੜ੍ਹਾਏ, ਅੱਗੇ ਭਾਈ ਫੱਗੋ ਬੈਠਾ ਆ। ਹੁਣ ਵੇਖੋ, ਜੇ ਸਿੱਖ ਅਰਦਾਸ ਕਰਦਾ ਹੈ ਤੇ ਸਿੱਖ ਅਰਦਾਸ ਸਰੀਰ ਅੱਗੇ ਨਹੀਂ ਕਰਦਾ, ਸਿੱਖ ਅਰਦਾਸ ਕਿਸੇ ਮੂਰਤ ਅੱਗੇ ਨਹੀਂ ਕਰਦਾ, ਸਿੱਖ ਅਰਦਾਸ ਆਪਣੇ ਗੁਰੂ ਅੱਗੇ ਕਰਦਾ ਹੈ। ਤੇ ਜਿਸ ਵਕਤ ਭਾਈ ਫੱਗੋ ਨੇ ਅਰਦਾਸ ਕੀਤੀ ਸੀ, ਗੁਰੂ ਮੇਰੇ ਘਰ ਆਏਗਾ, ਭਾਈ ਫੱਗੋ ਤੇ ਗੁਰੂ ਤੇਗ ਬਹਾਦਰ ਨੂੰ ਜਾਣਦਾ ਵੀ ਨਹੀਂ ਸੀਗਾ। ਉਹਦੀ ਅਰਦਾਸ ਤੇ ਗੁਰੂ ਅੱਗੇ ਸੀ। ਤੇ ਗੁਰੂ ਵਿਣ ਬੋਲਿਆ, ਬੋਲੋ, ਵਿਣ ਬੋਲਿਆ ਸਭ ਕੁਝ ਜਾਣਦਾ, ਉਹ ਤਾਂ ਸਾਰੇ ਦਿਲਾਂ ਦੀਆਂ ਗੱਲਾਂ ਜਾਣਦਾ ਆ। ਗੁਰੂ ਗਏ ਤੇ ਜਾ ਕੇ ਕਹਿੰਦੇ ਨੇ, ਬੈਠਿਆ ਘੋੜੇ ਤੋਂ, ਕਹਿੰਦੇ, ਭਾਈ ਫੱਗੋ, ਤੇਰਾ ਪਿਆਰ, ਤੇਰੀ ਮੁਹੱਬਤ, ਤੇਰੇ ਅੰਦਰ ਦੀ ਭਾਵਨਾ ਮੈਨੂੰ ਪੰਜਾਬ ਤੋਂ ਖਿੱਚ ਕੇ ਤੇਰੇ ਘਰ ਤੱਕ ਲੈ ਆਈ ਹੈ। ਭਾਈ ਫੱਗੋ ਅੱਖਾਂ 'ਚ ਅੱਥਰੂ ਆ ਗਏ ਗੁਰੂ ਨੂੰ ਵੇਖ ਕੇ। ਮੈਂ ਕਿਹਾ, ਗੁਰੂ, ਤੇਰਾ ਦੇ ਨਹੀਂ ਦੇ ਸਕਦੇ, ਤੂੰ ਆਪਣੇ ਸਿੱਖ ਦੀ ਭਾਵਨਾ ਪੂਰੀ ਕਰਨ ਵਾਸਤੇ ਕੀ ਨਹੀਂ ਕਰਦਾ, ਪਰ ਇੱਕ ਅਸੀਂ ਲੋਕ ਨਾਸ਼ੁਕਰੇ, ਤੇਰੇ ਵਾਸਤੇ ਟਾਈਮ ਵੀ ਕੱਢ ਨਹੀਂ ਸਕਦੇ। ਭਾਈ ਫੱਗੋ ਦੀਆਂ ਅੱਖਾਂ 'ਚ ਅੱਥਰੂ ਆਏ। ਗੁਰੂ ਤੇਗ ਬਹਾਦਰ ਸਾਹਿਬ ਦੇ ਜੋੜਿਆਂ ਦੇ ਉੱਪਰ ਆਪਣਾ ਸੀਸ ਟਿਕਾਇਆ, ਭਿੱਜ ਗਏ ਜੋੜੇ। ਗੁਰੂ ਉੱਠਿਆ ਤੇ ਗਲਵੱਕੜੀ 'ਚ ਲਿਆ ਤੇ ਪਿਆਰ ਕੀਤਾ। ਜਦੋਂ ਘਰ ਆਏ, ਗੁਰੂ ਤੇਗ ਬਹਾਦਰ ਨੂੰ ਵੇਖਿਆ ਤੇ ਜਿਹੜੇ ਨੇੜੇ ਦੇ ਲੋਕ ਸਨ ਨਾ, ਉਹ ਵੀ ਸਾਰੇ ਇਕੱਠੇ ਹੋ ਕੇ ਭਾਈ ਫੱਗੋ ਦੇ ਘਰ ਆ ਜਾਂਦੇ ਨੇ ਵੀ ਗੁਰੂ ਆਇਆ ਆ। ਜਿਹੜੇ ਗੁਰੂ ਨਾਲ ਸਿੱਖ ਸੀ, ਇਹ ਵੀ ਇੰਨੀ ਦੇਰ ਨੂੰ ਪਹੁੰਚ ਜਾਂਦੇ ਨੇ ਉੱਥੇ। ਭਾਈ ਫੱਗੋ ਆਪਣੇ ਘਰ ਤੋਂ ਭੇਟਾ ਲੈ ਕੇ, ਜੋ ਵੀ ਮਾਇਆ ਸੀ, ਸੰਗਤਾਂ ਤੋਂ ਕਾਰ ਭੇਟਾ ਇਕੱਠੀ ਕੀਤੀ, ਉਹ ਲੈ ਕੇ ਨਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਕੋਲ ਲਿਆ ਕੇ ਦਿੱਤੀ ਭੇਟਾ ਦੇ ਵਜੋਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭੇਟਾ ਲੈ ਕੇ ਕਹਿੰਦੇ ਨੇ, ਫੱਗੋ, ਭੇਟਾ ਜਿਹੜੀ ਹੈ ਉਹ ਪੂਰੀ ਦੇ, ਇੰਨੀ ਨਾਲ ਨਹੀਂ ਕੰਮ ਚੱਲਣਾ। ਭਾਈ ਫੱਗੋ ਕਹਿੰਦਾ, ਮਹਾਰਾਜ, ਦੇ ਤਾਂ ਦਿੱਤੀ, ਮੈਂ ਭੇਟਾ ਦੇ ਤਾਂ ਦਿੱਤੀ, ਹੋਰ ਕਿਹੜੀ? ਕਹਿੰਦੇ, ਹੋਰ ਲਿਆ, ਅਜੇ ਤੇਰੇ ਕੋਲੋਂ ਮੈਂ ਭੇਟਾ ਲੈਣੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੱਲ ਸੁਣ ਕੇ ਭਾਈ ਫੱਗੋ ਕਹਿੰਦਾ, ਹਾਂ ਮਾਲਕ, ਯਾਦ ਆ ਗਿਆ, ਤੁਹਾਡੀ ਭੇਟਾ ਦੇਣੀ ਹੈ। ਅੰਦਰ ਗਿਆ, ਬੇਰ ਲਿਆਇਆ, ਬੇਰ ਲਿਆ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਹਾ, ਸਤਿਗੁਰੂ, ਆਹ ਭੇਟਾ ਵੀ ਤੁਹਾਡੀ ਆ।
ਸਿੱਖਾਂ ਨੇ ਪੁੱਛਿਆ ਵੀ ਇਹ ਭੇਟਾ ਕਦੋਂ ਦੀ? ਗੁਰੂ ਤੇਗ਼ ਬਹਾਦਰ ਪਾਤਸ਼ਾਹ ਕਹਿੰਦੇ, ਫੱਗੋ, ਇਹਨਾਂ ਨੂੰ ਪਿਆਰਿਆ ਦੱਸ ਕਿ ਇਹ ਭੇਟਾ ਕਿਵੇਂ ਤੇ ਕਿੱਥੋਂ ਆਈ ਆ। ਗੁਰਮੁਖੋ, ਸਿੱਖ ਦੇ ਅੰਦਰ ਦੀ ਭਾਵਨਾ ਤੇ ਗੁਰੂ ਦੇ ਘਰ ਦੀ ਬਖਸ਼ਿਸ਼ ਜਿਹੜੀ ਹੈ ਨਾ, ਬੜੀ ਮਹਾਨ ਹੁੰਦੀ ਆ। ਗੁਰੂ ਘਰ ਦੇ ਵਿੱਚ ਦਿੱਤੀ ਹੋਈ ਚੀਜ਼ ਜਿਹੜੀ ਭੇਟਾ ਵੱਧਦੀ ਹੈ, ਕਦੇ ਘਟਦੀ ਨਹੀਂ ਹੈ। ਭਾਈ ਫੱਗੋ ਨੇ ਸੁਣਾਇਆ, ਕਹਿੰਦਾ ਜੀ ਮੈਂ ਕਿਸੇ ਸਿੱਖ ਦੇ ਘਰ ਕਾਰ ਭੇਟਾ ਲੈਣ ਵਾਸਤੇ ਗਿਆ ਸੀ ਤੇ ਮੈਂ ਜਾ ਕੇ ਜਦੋਂ ਆਵਾਜ਼ ਮਾਰੀ ਤੇ ਅੱਗੋਂ ਮਾਈ ਝਾੜੂ ਫੇਰ ਰਹੀ ਸੀ ਤੇ ਉਹਨੇ ਝਾੜੂ ਫੇਰਦੀ ਹੋਈ ਨੇ ਨਾ ਆਖਿਆ, ਸਿੱਖ ਘਰ ਨਹੀਂ ਹੈ। ਕਹਿੰਦਾ ਮੈਂ ਕਿਹਾ ਜੀ ਮੈਂ ਗੁਰੂ ਘਰ ਤੋਂ ਆਇਆ ਤੇ ਮੈਂ ਕੁਝ ਭੇਟਾ ਲੈ ਕੇ ਜਾਣੀ ਹੈ, ਮੈਨੂੰ ਭੇਟਾ ਦੇ ਦਿਓ। ਉਹ ਕਹਿੰਦੀ ਜਦੋਂ ਸਿੱਖ ਆਏਗਾ ਵੇਖਾਂਗੇ, ਨਹੀਂ ਹੈ, ਸਾਡੇ ਤੇ ਘਰ ਆਪਣੇ ਕੁਝ ਖਾਣ ਲਈ ਨਹੀਂ ਹੈ, ਅਸੀਂ ਤੈਨੂੰ ਕਿੱਥੋਂ ਦੇ ਦਈਏ? ਉਹਨੇ ਆਖਿਆ ਕੁਝ ਤੇ ਹੋਵੇਗਾ, ਦਿਓ। ਮਾਈ ਗੁੱਸੇ ਚ ਆਈ, ਉਹਨੇ ਝਾੜੂ ਦੇ ਨਾਲ ਜਿੰਨਾ ਕੂੜਾ ਇਕੱਠਾ ਕੀਤਾ ਸੀ, ਕਹਿੰਦੀ ਲਿਆ ਮੇਰੇ ਕੋਲ ਤੇ ਆਹੀ ਕੁਝ ਹੈ, ਮੈਂ ਆਹ ਦੇ ਦਿੰਨੀ ਆ। ਉਹਨੇ ਘਰ ਦੀ ਮਿੱਟੀ ਝਾੜੂ ਦੇ ਨਾਲ ਇਕੱਠੀ ਕਰਕੇ ਭਾਈ ਫੱਗੋ ਨੂੰ ਦਿੱਤੀ। ਭਾਈ ਫੱਗੋ ਝੋਲੀ 'ਚ ਪਵਾ ਕੇ ਘਰ ਲੈ ਆਇਆ। ਗੁਰੂ ਦੇ ਨਾਮ ਤੇ ਮਿਲੀ ਆ ਨਾ। ਜਿਹੜੇ ਮਿੱਟੀ ਲੈ ਕੇ ਆਇਆ ਸੀ, ਉਸ ਮਿੱਟੀ ਦੇ ਅੰਦਰ ਇੱਕ ਬੇਰ ਦੀ ਗਿਟਕ ਸੀ। ਭਾਈ ਫੱਗੋ ਨੇ ਲਿਆ ਕੇ ਜਦੋਂ ਘਰ ਸੱਟਿਆ, ਉਹ ਬੇਰੀ ਸੀ ਦੀ ਗਿਟਕ ਜਿਹੜੀ, ਉਹ ਗਿਟਕ ਭਾਗਾਂ ਵਾਲੇ ਉਹ ਪੌਦਾ ਬਣੀ, ਪੌਦੇ ਦੇ ਰੂਪ ਤੋਂ ਉਹ ਬੇਰ ਬਣ ਗਏ। ਭਾਈ ਫੱਗੋ ਨੇ ਸੁਣਾਇਆ ਕਿ ਆਹ ਭੇਟਾ ਮੈਨੂੰ ਮਿਲੀ ਸੀ ਜਿਹੜੀ ਗੁਰੂ ਤੇਗ਼ ਬਹਾਦਰ ਪਾਤਸ਼ਾਹ ਜੀ ਤੈਨੂੰ ਮੈਂ ਦੇਣੀ ਸੀ। ਸੱਜਣੋ, ਜੇ ਗੁਰੂ ਦੇ ਨਾਲ ਆ ਨਾ, ਜੇ ਗੁਰੂ ਦੇ ਪ੍ਰਤੀ ਭਰੋਸਾ ਵਿਸ਼ਵਾਸ ਹੈ ਤੇ ਗੁਰੂ ਸਾਹਿਬ ਮਹਾਰਾਜ ਜੀ ਦੇ ਵਾਸਤੇ ਆਪਣੇ ਦਿਲ ਦੇ ਦਰਵਾਜ਼ੇ ਖੋਲ੍ਹ ਕੇ ਰੱਖੋ, ਕਿਉਂਕਿ ਗੁਰੂ ਪਤਾ ਨਹੀਂ ਕਦੋਂ ਪ੍ਰਵੇਸ਼ ਕਰ ਜਾਣਾ ਹੈ। ਤੇ ਜਿਨ੍ਹਾਂ ਦੇ ਦਿਲਾਂ ਦੇ ਦਰਵਾਜ਼ੇ ਸੌੜੇ ਹੋ ਚੁੱਕੇ ਨੇ, ਯਾਦ ਰੱਖਣਾ, ਉਸ ਘਰ ਦੇ ਅੰਦਰ ਗੁਰੂ ਕਦੇ ਵੀ ਪ੍ਰਵੇਸ਼ ਨਹੀਂ ਕਰਦਾ। ਜ਼ਿੰਦਗੀ ਦੇ ਆਪਣੇ ਸਾਰੇ ਕੰਮ ਕਰੋ, ਕਿਸੇ ਕੰਮ ਤੋਂ।